Punjab ਦੀ ਖੇਤਰੀ ਤੇ ਪੰਥਕ ਦਾਅਵੇਦਾਰੀ ਅਖਵਾਉਣ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਪਾਰਲੀਮੈਂਟ ਚੋਣਾਂ ਦੇ ਮੱਦੇਨਜ਼ਰ ਇਸ ਵੇਲੇ ਵੱਡੀ ਦੁਵਿਧਾ 'ਚ ਹੈ। ਕਿਹਾ ਜਾ ਸਕਦਾ ਹੈ ਅਕਾਲੀ ਦਲ ਲਈ ਫੈਸਲਾ ਲੈਣ ਦੀ ਘੜੀ ਹੈ। ਕੀ ਸੁਖਬੀਰ ਬਾਦਲ ਪਾਰਟੀ ਨੂੰ ਇਸ ਦੁਵਿਧਾ 'ਚੋਂ ਕੱਢ ਪਾਉਣਗੇ? ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਬਸਪਾ ਦਾ ਪੱਲਾ ਫੜਿਆ ਹੋਇਆ ਹੈ, ਬਹੁਜਨ ਸਮਾਜ ਪਾਰਟੀ, ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਨਾਲ ਹੱਥ ਮਿਲਾਉਣ ਦੀਆਂ ਵੱਡੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਕਿ ਇਹਨਾਂ ਦੋਹਾਂ ਪਾਰਟੀਆਂ ਚੋਂ ਅਕਾਲੀ ਦਲ ਕਿਸ ਪਾਰਟੀ ਨਾਲ ਪਾਰਲੀਮੈਂਟ ਚੋਣਾਂ 'ਚ ਅੱਗੇ ਵਧੇਗਾ, ਇਸ ਮਾਮਲੇ ਨੂੰ ਲੈ ਕੇ ਉਹਨਾਂ ਦੇ ਹਮਾਇਤੀਆਂ ਵੱਲੋਂ ਨਹੀਂ ਸਗੋਂ ਅਕਾਲੀ ਦਲ ਦੇ ਅੰਦਰ ਵੀ ਘਮਸਾਨ ਪਿਆ ਹੋਇਆ ਹੈ ਕਿ ਪਾਰਟੀ ਨੂੰ ਕਿਹੋ ਇਹੋ ਜਿਹਾ ਫੈਸਲਾ ਲੈਣਾ ਚਾਹੀਦਾ ਹੈ ਜਿਸ ਨਾਲ ਅਕਾਲੀ ਦਲ, ਜੇ ਆਪਾਂ ਗੱਲ ਕਰਦੇ ਹਾਂ ਪਾਰਲੀਮੈਂਟ ਚੋਣਾਂ ਦੀ, ਉਹਦੇ 'ਚ ਵੀ ਪ੍ਰਾਪਤੀਆਂ ਕਰ ਸਕੇ ਤੇ ਰਾਜਸੀ ਤੌਰ ਤੇ ਪੰਜਾਬ 'ਚ ਨਵੇਂ ਸਿਰੇ ਤੋਂ ਇੱਕ ਉਭਾਰ ਜਿਹੜਾ ਹੈਗਾ ਆਪਣੇ ਹਮਾਇਤੀਆਂ ਦੇ ਸਾਹਮਣੇ ਲਿਆ ਸਕੇ। ਜਿੱਥੇ ਤੱਕ ਸਵਾਲ ਹੈ ਬਸਪਾ ਦਾ, ਬਸਪਾ ਦੀ ਜਿਹੜੀ ਕੌਮੀ ਆਗੂ ਹੈ ਮਾਇਆਵਤੀ, ਉਸ ਨੇ ਇੱਕ ਦਿਨ ਪਹਿਲਾਂ ਸਾਫ਼ ਤੌਰ ਤੇ ਗੱਲ ਆਖ ਦਿੱਤੀ ਹੈ ਕਿ ਅਸੀਂ ਪਾਰਲੀਮੈਂਟ ਚੋਣਾਂ ਦੇ ਮੱਦੇਨਜ਼ਰ ਕਿਸੇ ਵੀ ਪਾਰਟੀ ਨਾਲ ਗੱਠਜੋੜ ਨਹੀਂ ਕਰਾਂਗੇ। ਹੁਣ ਜਦੋਂ ਇਹ ਬਿਆਨ ਦਿੱਤਾ ਗਿਆ ਕਿ ਇਸ ਬਿਆਨ 'ਚ ਅਕਾਲੀ ਦਲ ਨੂੰ ਵੀ ਗਿਣਿਆ ਜਾਏ, ਇਸ ਮਾਮਲੇ ਤੇ ਲੈ ਕੇ ਬਸਪਾ ਦੇ ਆਗੂਆਂ ਨੇ ਵੱਡੀ ਚੁੱਪ ਧਾਰੀ ਹੋਈ ਹੈ। ਬਸਪਾ ਆਗੂ ਨਾ ਤਾਂ ਇਸ ਵੇਲੇ ਇਹ ਕਹਿ ਰਿਹਾ ਹੈ ਕਿ ਮਾਇਆਵਤੀ ਨੇ ਜੋ ਕਿਹਾ ਹੈ ਉਹ ਕੌਮੀ ਪੱਧਰ ਤੇ ਲਾਗੂ ਹੁੰਦਾ, ਪੰਜਾਬ ਦੀ ਖੇਤਰੀ ਪਾਰਟੀ ਦੇ ਲਈ ਲਾਗੂ ਨਹੀਂ ਹੁੰਦਾ। ਦੂਜੇ ਪਾਸੇ ਅਕਾਲੀ ਦਲ ਨੂੰ ਇਹ ਸਮਝ ਨਹੀਂ ਪੈ ਰਹੀ ਕਿ ਕੀ ਅਕਾਲੀ ਦਲ ਇਸ ਤੋਂ ਬਾਅਦ ਬਸਪਾ ਦਾ ਸਾਥ ਬਣਾ ਸਕੇਗਾ ਜਾਂ ਨਹੀਂ ਬਣਾ ਸਕੇਗਾ। ਅਕਾਲੀ ਦਲ ਦੇ ਕਈ ਆਗੂਆਂ ਦਾ ਕਹਿਣਾ ਹੈ ਕਿ ਜਿਹੜਾ ਬਿਆਨ ਹੈ ਕੌਮੀ ਪੱਧਰ ਤੇ ਦਿੱਤਾ ਗਿਆ ਹੈ, ਇਸ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ, ਬਸਪਾ ਦੀ ਅਤੇ ਅਕਾਲੀ ਦਲ ਦੀ ਪੰਜਾਬ 'ਚ ਸਾਂਝ ਰਹੇਗੀ। ਪਰ ਇੱਕ ਤਰਫਾ ਬਿਆਨ ਹੈ। ਬਸਪਾ ਵੱਲੋਂ ਇਸ ਦੇ ਮਾਮਲੇ 'ਚ ਨਾ ਤਾਂ ਕੋਈ ਸਪਸ਼ਟੀਕਰਨ ਦਿੱਤਾ ਗਿਆ ਤੇ ਨਾ ਹੀ ਮਾਇਆਵਤੀ ਦਾ ਜਿਹੜਾ ਬਿਆਨ ਹੈ ਉਸ ਦੇ 'ਚ ਕਿਤੇ ਸੰਕੇਤ ਦਿੱਤਾ ਗਿਆ ਕਿ ਪੰਜਾਬ 'ਚ ਅਸੀਂ ਅਕਾਲੀ ਦਲ ਦਾ ਸਹਿਯੋਗ ਦਿਆਂਗੇ। ਦੂਜੇ ਪਾਸੇ ਵੱਡੀ ਚੁਣੌਤੀ ਜਾਂ ਵੱਡਾ ਇਮਤਿਹਾਨ ਹੈ ਭਾਰਤੀ ਜਨਤਾ ਪਾਰਟੀ ਨਾਲ। ਭਾਰਤੀ ਜਨਤਾ ਪਾਰਟੀ ਨਾਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਕਹੀਏ ਤਾਂ ਇਸ ਮਾਮਲੇ ਤੇ ਲੈ ਕੇ ਮੀਟਿੰਗਾਂ ਦਾ ਸਿਲਸਿਲਾ ਕਿਸੇ ਨਾ ਕਿਸੇ ਢੰਗ ਨਾਲ ਜਿਹੜਾ ਤਾਲਮੇਲ ਦੀ ਗੱਲ ਭਾਜਪਾ ਦੇ ਨਾਲ ਕੀਤੀ ਜਾ ਰਹੀ ਹੈ, ਪਰ ਸਪਸ਼ਟ ਤੌਰ ਤੇ ਕੁਝ ਵੀ ਸਾਹਮਣੇ ਨਹੀਂ ਆ ਸਕਿਆ ਕਿ ਭਾਜਪਾ ਤੇ ਅਕਾਲੀ ਦਲ ਪੰਜਾਬ 'ਚ ਪਾਰਲੀਮੈਂਟ ਦੀਆਂ ਚੋਣਾਂ ਮਿਲ ਕੇ ਲੜਨਗੇ। ਭਾਜਪਾ ਸਦਾ ਹੀ ਇਹ ਆਖ ਰਹੀ ਹੈ ਕਿ ਅਸੀਂ ਆਪਣੇ ਤੌਰ ਤੇ ਪੰਜਾਬ 'ਚ ਆਪਣੀ ਜ਼ਮੀਨ ਤਲਾਸ਼ ਰਹੇ ਹਾਂ ਤੇ 13 ਦੀਆਂ 13 ਸੀਟਾਂ ਭਾਜਪਾ ਇਕੱਲੇ ਤੌਰ ਤੇ ਚੋਣ ਲੜਨ ਜਾ ਰਹੀ ਹੈ। ਇਹ ਇੱਕ ਵਾਰ ਨਹੀਂ, ਕਈ ਮੌਕਿਆਂ ਤੋਂ ਉਹਨਾਂ ਦੇ ਛੋਟੇ ਆਗੂਆਂ ਵੱਲੋਂ, ਉਹਨਾਂ ਦੇ ਵੱਡੇ ਆਗੂਆਂ ਵੱਲੋਂ ਵਾਰ-ਵਾਰ ਇਹ ਸੰਕੇਤ ਦਿੱਤਾ ਗਿਆ। ਇਸ ਦੇ ਬਾਵਜੂਦ ਸ਼੍ਰੋਮਣੀ ਅਕਾਲੀ ਦਲ ਨੂੰ ਫਿਰ ਵੀ ਕਿਧਰੇ ਉਮੀਦ ਬਣੀ ਹੋਈ ਹੈ ਕਿ ਮਿਲ ਕੇ ਚੋਣ ਲੜੀ ਜਾ ਸਕਦੀ ਹੈ।
ਇਹ ਆਸ ਤੇ ਉਮੀਦ ਇਸ ਗੱਲ ਤੇ ਵੀ ਵੱਡੀ ਚੁਣੌਤੀ ਨਿਰਭਰ ਕਰਦੀ ਹੈ, ਕਿਉਂਕਿ ਦੂਜੇ ਪਾਸੇ ਪੰਜਾਬ 'ਚ ਜਿਹੜੀਆਂ ਵੱਡੀਆਂ ਧਿਰਾਂ, ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਕਾਂਗਰਸ ਦੀ ਗੱਲ ਕਰ ਲਈਏ, ਦੋਹਾਂ ਦੇ ਗੱਠਜੋੜ ਦੀਆਂ ਸੰਭਾਵਨਾਵਾਂ ਬਣੀਆਂ ਨਜ਼ਰ ਆ ਰਹੀਆਂ। ਖਾਸ ਤੌਰ ਤੇ ਮੇਅਰ ਦੀ ਚੋਣ ਨੂੰ ਲੈ ਕੇ ਜਿਸ ਢੰਗ ਨਾਲ ਕਾਂਗਰਸ ਤੇ ਆਪ ਨੇ ਹੱਥ ਮਿਲਾਇਆ ਭਾਜਪਾ ਦੇ ਖਿਲਾਫ। ਹੁਣ ਜਦੋਂ ਮੈਂ ਇਸ ਮੁੱਦੇ ਤੇ ਗੱਲ ਕਰ ਰਿਹਾ ਤਾਂ ਕੁਝ ਮਿੰਟ ਪਹਿਲਾਂ ਪਾਰਟੀ ਦੇ ਸੀਨੀਅਰ ਰਾਘਵ ਚੱਢਾ ਇਹ ਆਖ ਰਹੇ ਹੈ ਕਿ ਜਿਸ ਤਰੀਕੇ ਨਾਲ ਚੰਡੀਗੜ੍ਹ ਦੇ ਲਈ ਸਮਝੌਤਾ ਹੋਇਆ ਹੈ, ਇਹ ਸਮਝੌਤਾ ਕੌਮੀ ਪੱਧਰ ਤੇ ਸੁਨੇਹਾ ਦੇਗਾ। ਸੋ ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਤੇ ਦੂਜੇ ਸੂਬਿਆਂ ਦੇ ਅੰਦਰ ਵੀ ਆਪ ਤੇ ਕਾਂਗਰਸ ਇੱਕ ਦੂਜੇ ਨਾਲ ਹੱਥ ਮਿਲਾ ਸਕਦੇ ਤੇ ਮਿਲ ਕੇ ਚੋਣਾਂ ਲੜ ਸਕਦੇ ਹੈ। ਜੇ ਚੋਣਾਂ ਮਿਲ ਕੇ ਲੜੀਆਂ ਜਾਣਗੀਆਂ, ਅਕਾਲੀ ਦਲ ਖੇਤਰੀ ਪਾਰਟੀ ਲੰਬੇ ਸਮੇਂ ਤੋਂ ਪੰਜਾਬ 'ਚ ਅਹਿਮ ਭੂਮਿਕਾ ਨਿਭਾਉਂਦਾ ਆਇਆ, ਲੰਬੇ ਸਮੇਂ ਤੋਂ ਪੰਜਾਬ 'ਚ ਸਰਕਾਰਾਂ 'ਚ ਅਗਵਾਈ ਕਰਦਾ ਰਿਹਾ, ਪੰਜਾਬ ਦੇ ਮੁੱਦਿਆਂ 'ਤੇ ਲੜਾਈ ਲੜਦਾ ਰਿਹਾ, ਮੋਰਚੇ ਲਾਉਂਦਾ ਰਿਹਾ। ਕੀ ਇਹ ਮੋਰਚੇ ਲਾਉਣ ਵਾਲੀ, ਅਗਵਾਈ ਕਰਨ ਵਾਲੀ ਪਾਰਟੀ ਪਾਰਲੀਮੈਂਟ ਚੋਣਾਂ 'ਚ ਪੰਜਾਬ ਦੇ ਅੰਦਰ ਆਪਣੀ ਕੋਈ ਅਹਿਮ ਭੂਮਿਕਾ ਨਿਭਾ ਸਕੇਗੀ? ਵੱਡਾ ਸਵਾਲ ਹੈ। ਹਾਲਾਂਕਿ ਅਕਾਲੀ ਦਲ ਦੇ ਆਗੂਆਂ ਵੱਲੋਂ ਜਿਹੜਾ ਗੱਠਜੋੜ ਆਪ ਤੇ ਕਾਂਗਰਸ ਦਾ, ਉਹ 'ਤੇ ਸਵਾਲ ਵੀ ਕੀਤੇ ਜਾ ਰਹੇ ਹੈ ਕਿ ਹੁਣ ਤਾਂ ਇੰਜ ਲੱਗਦਾ ਹੈ ਕਿ ਇੱਕ ਪਾਸੇ ਸਰਕਾਰ ਆ, ਦੂਜੇ ਪਾਸੇ ਵਿਰੋਧੀ ਧਿਰ ਹੈ, ਦੋਨੇ ਧਿਰਾਂ ਇਕੱਠੀਆਂ ਹੋ ਗਈਆਂ। ਇਸ ਕਰਕੇ ਕਾਂਗਰਸ ਤੇ ਸਵਾਲ ਇਹ ਕੀਤੇ ਜਾ ਰਹੇ ਕਿ ਨੈਤਿਕ ਤੌਰ ਤੇ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਦੀ ਹੱਕਦਾਰ ਹੁਣ ਕਾਂਗਰਸ ਨਹੀਂ ਰਹੀ, ਇਹ ਕਿਹਾ ਜਾ ਸਕਦਾ ਹੈ। ਪਰ ਸਵਾਲ ਇਹ ਹੈ ਕਿ ਅਕਾਲੀ ਦਲ ਉਹ ਭੂਮਿਕਾ ਨਿਭਾਏਗਾ? ਅਕਾਲੀ ਦਲ ਜਿਹੜਾ ਪੰਜਾਬ ਵਿਧਾਨ ਸਭਾ ਦੇ ਅੰਦਰ ਆਪਣੀ ਇੱਕ ਸੀਮਤ ਤਾਕਤ ਰੱਖਦਾ ਹੈ, ਜੇ ਆਪਾਂ ਗੱਲ ਕਰੀਏ ਵਿਧਾਨ ਸਭਾ ਦੇ ਬਾਹਰ, ਕੀ ਵੱਡੇ ਮੁੱਦਿਆਂ ਤੇ ਅਕਾਲੀ ਦਲ ਕਿਸੇ ਅੰਦੋਲਨ ਲਈ, ਕਿਸੇ ਲੜਾਈ ਲੜਨ ਲਈ ਤਿਆਰ ਹੈ? ਅਜੇ ਆਪਾਂ ਜੇ ਹੋਰ ਪੰਥਕ ਮੁੱਦਿਆਂ ਦੀ ਗੱਲ ਨਾ ਵੀ ਕਰੀਏ, ਜਿਹੜੇ ਫੌਰੀ ਤੌਰ ਤੇ ਸਾਰਿਆਂ ਦੇ ਸਾਹਮਣੇ ਆ, ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਲੈ ਲਓ, ਭਾਈ ਰਾਜੋਆਣਾ ਦਾ ਮਾਮਲਾ ਲੈ ਲਓ, ਭਾਈ ਜਥੇਦਾਰ ਕੌਂਕੇ ਦਾ ਮਾਮਲਾ ਲੈ ਲਓ, ਇਹਨਾਂ ਮੁੱਦਿਆਂ ਤੇ ਵੀ ਗ੍ਰਹਿ ਮੰਤਰੀ ਦਾ, ਰਾਸ਼ਟਰਪਤੀ ਦਾ, ਕਿਸੇ ਵੀ ਧਿਰ ਵੱਲੋਂ ਅਜੇ ਤੱਕ ਸੁਣਵਾਈ ਨਹੀਂ ਕੀਤੀ ਗਈ। ਅਜਿਹੀਆਂ ਪਰਿਸਥਿਤੀਆਂ ਦੇ ਚੱਲਦਿਆਂ ਅਕਾਲੀ ਦਲ ਆਪਣੀ ਆਜ਼ਾਦਾਨਾ ਹੋਂਦ ਕਿਵੇਂ ਬਚਾਏਗਾ, ਕਿਵੇਂ ਪੰਜਾਬ ਦੇ ਅੰਦਰ ਆਪਣੀ ਅਹਿਮ ਭੂਮਿਕਾ ਨਿਭਾਏਗਾ, ਵੱਡਾ ਸਵਾਲ ਬਣਿਆ ਰਹੇਗਾ।